ਆਹ ਦੇਖੋ ਕਲਯੁਗੀ ਮਾਮੇ ਦਾ ਕਾਰਾ, ਨਸ਼ੇ ਦੀ ਖਾਤਰ ਵੇਚਤਾ ਆਪਣਾ ਨਿੱਕਾ ਜਿਹਾ ਭਾਣਜਾ। ਭਰਾ ਨੇ ਭੈਣ ਦਾ ਘਰ ਖਰਾਬ ਕਰਨ ਲੱਗੇ ਮਿੰਟ ਵੀ ਨਹੀਂ ਸੋਚਿਆ। ਤੁਸੀਂ ਵੀ ਸੁਣੋ ਪਰਿਵਾਰ ਦੇ ਆਸ਼ਾ ਵਰਕਰ ਤੇ ਇਲਜ਼ਾਮ ਕਿ ਆਸ਼ਾ ਵਰਕਰ ਦੇ ਨਾਲ ਮਿਲ ਕੇ ਮਾਮੇ ਨੇ ਡੇਢ ਲੱਖ ਰੁਪਏ ਦੇ ਵਿੱਚ ਬੱਚਾ ਵੇਚਿਆ ਹੈ। ਸੋ ਇਸ ਵੇਲੇ ਦੀ ਹੈਰਾਨੀਜਨਕ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਰਿਸ਼ਤੇ ਤਾਰ-ਤਾਰ ਹੁੰਦੇ ਨਜ਼ਰ ਆਏ ਨੇ, ਜਿੱਥੇ ਕਿ ਦੋ ਮਹੀਨਿਆਂ ਦਾ ਇੱਕ ਮਾਸੂਮ ਬੱਚਾ ਮਾਮੇ ਵੱਲੋਂ ਆਸ਼ਾ ਵਰਕਰ ਨੂੰ ਵੇਚ ਦਿੱਤਾ ਜਾਂਦਾ ਹੈ ਆਪਣੇ ਨਸ਼ੇ ਦੀ ਪੂਰਤੀ ਦੇ ਲਈ। ਫਾਜ਼ਿਲਕਾ ਦੇ ਪਿੰਡ ਠਗਣੀ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਰਿਵਾਰ ਨੇ ਰੋ ਰੋ ਕੇ ਇਨਸਾਫ ਮੰਗਿਆ ਹੈ। ਸੋ ਤੁਸੀਂ ਵੀ ਸੁਣੋ ਪਰਿਵਾਰ ਤੋਂ ਇਹ ਪੂਰੀ ਘਟਨਾ ਤੇ ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਲੋਕ ਆਪਣੇ ਬੱਚਿਆਂ ਦਾ ਧਿਆਨ ਰੱਖਣ।
ਇਹਨਾਂ ਨੇ ਬੱਚਾ ਆਸ਼ਾ ਵਰਕਰ ਬਿਮਲਾ ਰਾਣੀ, ਜੋ ਕਿ ਸਾਡੇ ਪਿੰਡ ਠਗਣੀ ਦਾ ਕੰਮ ਕਰ ਰਹੀ ਹੈ। ਇਹ ਮਾਤਾ ਜਿਹੜੇ ਅਮਰ ਕੌਰ, ਬੱਚੇ ਦੀ ਮਾਤਾ ਅਮਰ ਕੌਰ ਜੀਤ ਕੌਰ, ਇਹਨਾਂ ਦਾ ਬੱਚਾ ਆਸ਼ਾ ਵਰਕਰ ਨੇ ਵੇਚ ਦਿੱਤਾ ਸੀਗਾ ਪਿੰਡ ਕੌੜਿਆਂ ਵੇਲੇ ਲਿਜਾ ਕੇ, ਤੇ ਇਹਦੇ ਖਿਲਾਫ ਅਸੀਂ ਕੰਪਲੇਂਟਾਂ ਕਾਫੀ ਕਰ ਚੁੱਕੇ ਹਾਂ, ਪਰ ਅੱਜ ਤੱਕ ਸਾਡੇ ਕੋਈ ਬੱਚੇ ਦੇ ਵਾਪਸੀ ਵੀ ਨਹੀਂ ਕਰਾਇਆ ਗਿਆ, ਕੋਈ ਪਰਚਾ ਵੀ ਨਹੀਂ ਕਰਿਆ ਗਿਆ ਇਹਨਾਂ ਤੇ, ਨਾ ਬੱਚਾ ਢਵਾਇਆ ਜੀ। ਅਸੀਂ ਇਹ ਮੰਗ ਕਰਦੇ ਹਾਂ ਜੀ ਇਹਨਾਂ ਦੇ ਪਰਚਾ ਹੋਏ ਜਾਂ ਇਹਨਾਂ ਨੂੰ ਪੁਲਿਸ ਰਿਮਾਂਡ 'ਚ ਲਿਆ ਜਾਵੇ ਤੇ ਬੱਚਾ ਸਾਡਾ ਵਾਪਸੀ ਕਰਾਇਆ ਜਾਵੇ। ਇਹ ਪਹਿਲਾਂ ਵੀ ਇਹ ਬੱਚੇ ਦੋ ਤਿੰਨ ਵੇਚ ਚੁੱਕੀ ਹੈ ਜੀ ਤੇ ਬੱਚੇ ਵੇਚਣ ਦਾ ਇਹਨੇ ਪ੍ਰੋ- ਕੰਮ ਕਰ ਰਹੀ ਹੈ। ਇਹਨਾਂ ਦੇ ਮਗਰ ਕੋਈ ਗਰੋਹ ਹੈ, ਚਾਰ ਬੰਦੇ ਕੋਈ ਅੱਗੋਂ ਪਹਿ- ਹੈਗੇ ਆ ਇਹਨਾਂ ਦੇ ਹੋਰ ਬ- ਅਹ ਦੂਸਰੇ ਮਲੋਟ ਤੋਂ ਵੀ ਜੀ, ਕੋਈ ਬਠਿੰਡੇ ਦੇ ਹੈਗੇ ਆ, ਕੋਈ ਇਹ ਅੱਗੇ ਇਹਨਾਂ ਨੇ ਹੋਰ ਵੀ ਹੈਗੇ ਬ- ਰੁੜਕੀ ਦੇ ਕੋਈ ਬੰਦੇ ਹੈਗੇ ਆ ਦੇਹਰਾਦੂਨ ਦੇ। ਅਸੀਂ ਇਹ ਜੀ ਡੇਢ ਮਹੀਨੇ ਤੋਂ ਦਰਖਾਸਤਾਂ ਲੈ ਕੇ ਭਟਕ ਰਹੇ ਹਾਂ, ਕੋਈ ਅਸੀਂ ਅੱਜ ਤੱਕ ਕੋਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਚਾਰ ਮਹੀਨੇ ਦਾ ਬੱਚਾ ਹੋ ਗਿਆ ਜੀ, ਦੋ ਮਹੀਨੇ ਤੋਂ ਬੱਚਾ ਪਹਿਲਾਂ ਇੱਥੇ ਆਦੀ ਮਾਤਾ ਕੋਲ ਠਗਣੀ ਪਿੰਡ ਪਲ ਰਿਹਾ ਸੀ। ਇੱਥੇ ਇਹਨਾਂ ਨੇ ਆਸ਼ਾ ਵਰਕਰ ਨੇ ਡਿਲੀਵਰੀ ਇਹਨਾਂ ਮਾਤਾ ਦੀ ਬ- ਅ, ਸਿਵਲ ਹਸਪੀਟਲ ਬੱਚੇ ਦਾ ਜਨਮ ਹੋਇਆ ਸੀਗਾ ਇੱਥੇ ਫਾਜ਼ਿਲਕਾ ਜੀ। ਇਹ ਆਦੇ ਮਾਤਾ ਕੋ- ਕੋਲ ਬੱਚਾ ਪਲ ਰਿਹਾ ਸੀ। ਇਹਨਾਂ ਨੇ ਘਰੋਂ ਬੱਚਾ ਲਿਜਾ ਕੇ ਬਿਮਲਾ ਆਸ਼ਾ ਵਰਕਰ ਨੇ ਦਵਾਈ ਦੇ ਬਹਾਨੇ ਬਾਜ਼ਾਰ ਲਿਜਾ ਕੇ ਇੱਥੇ ਅੱਗੇ ਕੌੜਿਆਂ ਵਾਲੇ ਜਾ ਕੇ ਵੇਚਤਾ ਸੀ। ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਲਿਖਤਾ ਪੜ੍ਹਦਾ, ਇਹ ਤਾਂ ਮਾਤਾ ਅਨਪੜ੍ਹ ਹੈ, ਪਰ ਇਹਨਾਂ ਨੇ ਸ਼ਾਇਦ ਹੋ ਸਕਦਾ ਫਿੰਗਰ ਧੱਕੇ ਤੋਂ ਲੁਹਾਇਆ ਹੋਵੇ। ਇਹਨਾਂ ਦਾ ਸਾਥ ਇਹਨਾਂ ਦੇ ਬ੍ਰਦਰ ਕੋਈ ਡਰੱਗਸ ਦਾ ਨਸ਼ਾ ਕਰਦੇ ਆ, ਉਹਨਾਂ ਨਾਲ ਕੋਈ ਬਿਮਲਾ ਨੇ ਰਲ ਮਿਲ ਕੇ ਸੈਟਿੰਗ ਕਰਕੇ ਤੇ ਨ- ਬੱਚਾ ਵੇਚਤਾ ਜੀ। ਕੋਈ ਸਾਨੂੰ ਨਹੀਂ ਪਤਾ ਇਸ ਬਾਰੇ ਜੀ। ਇਹ ਕਹਿ ਰਹੇ ਆ ਜੀ ਡੇਢ ਲੱਖ 'ਚ ਬੱਚਾ ਵੇਚਿਆ ਉਹਨਾਂ ਨੇ, ਅੱਗੋਂ ਇਹਨਾਂ ਨੇ ਪਤਾ ਨਹੀਂ ਕਿੰਨੇ 'ਚ ਵੇਚਿਆ ਹੋਇਆ। ਇਹਨਾਂ ਨੂੰ ਡੇਢ ਲੱਖ ਰੁਪਈਆ ਸਤਪਾਲ ਸਿੰਘ ਨੂੰ ਵੀ ਦੱਸਿਆ ਵੀ ਡੇਢ ਲੱਖ 'ਚ ਬੱਚਾ ਦਿੱਤਾ ਹੈ। ਸਾਡੀ ਗੱਲਬਾਤ ਹੁੰਦੀ ਰਹੀ ਹੈ, ਸਾਨੂੰ ਕਰਾਰ ਤੋਂ ਕਰਾਰ ਕਰੀ ਹੈ। ਅਸੀਂ ਪੰਚਾਇਤੀ ਤੌਰ ਤੇ ਇੱਥੇ ਘਰ ਵੀ ਬੁਲਾਇਆ ਸੀ ਬਿਮਲਾ ਨੂੰ, ਸਾਨੂੰ ਕਹਿੰਦੀ ਕੋਈ ਗੱਲ ਨਹੀਂ, ਮੇਰੀ ਗਲਤੀ ਹੋ ਗਈ, ਚੱਲ ਮੈਂ ਬੱਚਾ ਵਾਪਸੀ ਕਰਾ ਦਿੰਦੇ ਹਾਂ, ਪਰ ਅੱਜ ਤੱਕ ਇਹਨਾਂ ਨੇ ਬੱਚਾ ਨਹੀਂ ਵਾਪਸੀ ਦਵਾਇਆ। ਬੱਚਾ ਸਾਨੂੰ ਮਲੋਟ ਦੱਸਦੇ ਆ, ਬਾਕੀ ਬ- ਮਲੋਟ ਵਾਲੇ ਬੰਦੇ ਕਹਿੰਦੇ ਅਸੀਂ ਅੱਗੇ ਦੇਹਰਾਦੂਨ ਤੋਂ ਬੱਚਾ ਦਿੱਤਾ ਹੋਇਆ ਹੈ। ਸਾਨੂੰ ਇਹਨਾਂ ਨੇ ਗੱਲ ਨਹੀਂ ਕਰਾਈ, ਇਹ ਪੁਲਿਸ ਡਿਪਾਰਟਮੈਂਟ ਦੀ ਗੱਲ ਹੁੰਦੀ ਰਹੀ ਆ। ਇਹਨਾਂ ਨੇ ਪਹਿਲਾਂ ਉਹਨਾਂ ਨੇ ਸਾਨੂੰ ਉਹਨਾਂ ਨੂੰ ਦੱਸਿਆ ਵੀ ਬੱਚਾ ਅੱਗੇ ਵੇਚਿਆ ਹੋਇਆ।
ਅਸੀਂ ਸਰ ਇਹ ਮੰਗ ਕਰਦੇ ਆ ਵੀ ਸਾਡਾ ਕਾਫੀ ਦੇਰ ਤੋਂ, ਡੇਢ ਮਹੀਨੇ ਤੋਂ ਇੱਕ ਚੱਲ ਰਿਹਾ, ਪਰ ਅੱਜ ਤੱਕ ਬੱਚਾ ਨਹੀਂ ਰਵਾਇਆ ਗਿਆ। ਸਾਡਾ ਬੱਚਾ ਇਹਨਾਂ ਨੂੰ ਰਵਾਇਆ ਜਾਵੇ। ਗਰੀਬ ਪਰਿਵਾਰ ਹੈ ਜੀ ਤੇ ਬੱਚਿਆਂ ਦੀ ਮਾਤਾ ਵੀ ਥੋੜ੍ਹੇ ਦਿਮਾਗੀ ਤੌਰ ਤੇ ਸਹੀ ਨਹੀਂ ਹੈਗੇ ਤੇ ਇਹਨਾਂ ਤੋਂ ਜਾਲੀ ਕੰਮ ਧੱਕੇ ਨਾਲ ਦ- ਦਸਤਖਤ ਕਰਾ ਕੇ ਬੱਚਾ ਵੇਚ ਦਿੱਤਾ ਗਿਆ। ਸਰ, ਇਹ ਸਾਰੀ ਸਾਰੀ ਆਸ਼ਾ ਵਰਕਰ ਦੀ ਹੈ, ਅੱਗੇ ਵੀ ਬੱਚੇ ਵੇਚ ਚੁੱਕੀ ਹੈ ਜੀ। ਸਾਨੂੰ ਕੋਈ ਵਿਸ਼ਵਾਸ ਨਹੀਂ ਮਿਲਿਆ ਜੀ, ਉਹਨਾਂ ਨੇ ਕੋਈ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ। ਉਹ ਸ਼- ਪ੍ਰਸ਼ਾਸਨ ਵੀ ਮੈਨੂੰ ਲੱਗ ਰਿਹਾ ਆਸ਼ਾ ਵਰਕਰ ਨਾਲ ਰਲਾ ਮਿਲਿਆ ਹੋਇਆ।